ਹਾਂਜੀ, ਇਹ ਗੈਜਟ ਆਪਣਾ Smart MCB box ਹੈ ਜੀ। ਇਹ ਗੈਜਟ ਲਾਉਣ ਨਾਲ ਆਪਣੇ ਘਰ ਦੇ ਵਿੱਚ ਜਿੰਨੀਆਂ ਵੀ ਬਿਜਲੀ ਦੀਆਂ ਚੀਜ਼ਾਂ ਚੱਲ ਰਹੀਆਂ ਨੇ, ਬਿਜਲੀ ਦੇ ਪੱਖੇ ਨੇ, ਕੂਲਰ ਨੇ ਜਾਂ ਕੋਈ AC ਹੈ ਜਾਂ ਕੋਈ ਵੀ ਉਪਕਰਨ ਹੈ, ਕੋਈ ਵੀ ਗੈਜਟ ਹੈ ਆਪਣਾ, ਤਾਂ ਉਹ ਇੱਕ ਤਾਂ ਮੱਚਣ ਸੜਨ ਦੀ ਉਹਨੂੰ ਪ੍ਰੋਬਲਮ ਸਾਰੀ ਖਤਮ ਹੋ ਜਾਂਦੀ ਹੈ ਜੀ। ਤੇ ਇਹ ਸਮਾਰਟ ਹੈ, ਆਪਣੇ ਆਪ ਆਟੋਮੈਟਿਕ ਕੱਟ ਮਾਰਦਾ ਹੈ। ਤੇ ਦੂਜੀ ਗੱਲ, ਇਹ ਮੋਬਾਈਲ ਤੋਂ ਆਪਰੇਟ ਹੋ ਜਾਂਦਾ ਜੀ, ਮੋਬਾਈਲ ਤੋਂ ਆਪਾਂ ਆਪਰੇਟ ਕਰ ਸਕਦੇ ਹਾਂ। ਜਿਵੇਂ 270 ਦੀ ਵਾਲਟੇਜ ਤੋਂ ਵੱਧ ਆਪਾਂ ਨੇ ਬਿਜਲੀ ਨਹੀਂ ਚਾਹੀਦੀ, ਤਾਂ ਉਹ ਆਪਾਂ ਮੈਨੂਅਲੀ ਇਹਦੇ ਵਿੱਚ ਸੈੱਟ ਕਰ ਦਿੰਦੇ ਹਾਂ, ਫੀਡ ਕਰ ਦਿੰਦੇ ਹਾਂ ਤੇ ਉਹ ਕੱਟ ਹੋ ਜਾਂਦਾ ਹੈ। ਮੋਬਾਈਲ ਨਾਲ ਇਹ ਵਾਈਫਾਈ ਦੇ ਨਾਲ ਸੌਫਟਵੇਅਰ ਪੈਂਦਾ ਹੈ ਤੇ ਵਾਈਫਾਈ ਨਾਲ ਕਨੈਕਟ ਹੋ ਜਾਂਦਾ ਹੈ। ਤੇ ਇਹਦੇ ਸੌਫਟਵੇਅਰ ਵਿੱਚ ਸਭ ਕੁਝ ਸੈੱਟ ਕਰ ਸਕਦੇ ਹਾਂ ਆਪਾਂ ਵੀ ਕਿੰਨੀ ਬਿਜਲੀ ਘੱਟੋ ਘੱਟ ਚਾਹੀਦੀ ਹੈ ਤੇ ਕਿੰਨੀ ਵੱਧੋ ਵੱਧ ਚਾਹੀਦੀ ਹੈ, ਤਾਂ ਕਿ ਆਪਣੇ ਜਿਹੜੇ ਵੀ ਉਪਕਰਨ ਨੇ, ਜਿੰਨੇ ਵੀ ਗੈਜਟ ਨੇ, ਆਪਣੇ ਸਮਾਨ ਹੈ ਜੋ ਵੀ ਇਲੈਕਟ੍ਰੋਨਿਕ, ਉਹ ਮੱਚੇ ਸੜੇ ਨਾ, ਬਚਤ ਰਵੇ। ਤੇ ਦੂਜੀ ਗੱਲ, ਅਗਰ ਐਟੋਮੈਟਿਕ ਹੀ ਕਿਸੇ ਦਾ ਹੱਥ ਲੱਗ ਜਾਂਦਾ ਹੈ, ਕਿਸੇ ਬਿਜਲੀ ਦੇ ਉਪਕਰਨ ਦੇ ਵਿੱਚ ਕਰੰਟ ਆ ਜਾਂਦਾ ਹੈ, ਤਾਂ ਉਹ ਵੀ ਆਪਣੀ ਬਚਤ ਹੋ ਜਾਂਦੀ ਹੈ। ਤਾਂ ਉਹ ਤੋਂ ਵੀ ਆਪਾਂ ਨੂੰ ਡਰਨ ਦਾ, ਘਬਰਾਉਣ ਦੀ ਲੋੜ ਨਹੀਂ। ਆਪਣਾ ਹੱਥ ਲੱਗ ਗਿਆ ਤਾਂ ਨਾਲ ਦੀ ਨਾਲ ਕੱਟ ਮਾਰ ਜੂਗਾ। ਆਟੋਮੈਟਿਕ ਸਿਸਟਮ ਹੈ, ਵਾਈਫਾਈ ਨਾਲ ਕਨੈਕਟ ਹੋ ਜਾਂਦਾ ਜੀ। ਤੇ ਤੀਜੀ ਗੱਲ ਜੀ, ਜਿਵੇਂ ਹੁਣ ਆਪਾਂ ਨੂੰ ਕੋਈ ਵਾਇਰ ਆਪਣੀ ਕੋਠੀ ਦੇ ਵਿੱਚ ਉਹਦਾ ਮੱਚਣ ਸੜਨ ਦੀ ਕੋਈ ਦਿੱਕਤ ਆਉਂਦੀ ਹੈ ਜਾਂ ਗਰਮ ਹੋ ਜਾਂਦੀਆਂ ਨੇ, ਉਦੋਂ ਵੀ ਕੱਟ ਮਾਰੂਗਾ। ਤੇ ਦੂਜੀ ਆਪਾਂ ਨੂੰ ਕਈ ਵਾਰ ਅੱਗ ਉੱਗ ਲੱਗ ਜਾਂਦੀ ਹੈ ਘਰ ਦੇ ਵਿੱਚ, ਉਹ ਲੱਗਣ ਦੀ ਸਮੱਸਿਆ ਬਿਲਕੁਲ ਹੀ ਖਤਮ ਹੋ ਗਈ, ਕਿਉਂਕਿ ਅਗਰ ਵਾਇਰ ਕੋਈ ਇਲੈਕਟ੍ਰੋਨਿਕ ਸਰਕਟ ਸ਼ਾਰਟ ਨਹੀਂ ਹੋਊਗਾ ਤਾਂ ਅੱਗ ਆਪਣੇ ਆਪ ਹੀ ਲੱਗਣੋਂ ਬਚਤ ਰਹੂਗੀ।